ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦਾ? ਤੇ ਅੱਜ ਬਹੁਤ ਖੁਸ਼ੀ ਦੀ ਗੱਲ ਆ, ਆਪਣੀ ਜਿਹੜੀ ਇਹ ਲਾਡੋ ਕੱਟੀ ਆ ਪੂਰੇ 1 ਸਾਲ ਦੀ ਹੋ ਗਈ ਤੇ ਟੋਪੀਆਂ ਟੋਪੀਆਂ ਆਪਾਂ ਇਹਦੇ ਦੇ ਤੀਆਂ, ਕੇਕ ਕੱਟ ਰਹੇ ਆ ਇਹਦਾ। ਆਸੇ-ਪਾਸੇ ਜਿਹੜੇ ਸਾਰੇ ਬੰਦੇ ਵੀ ਸੱਦੇ ਆ। ਆਹ ਲਿਆਂਦਾ ਇਹਦਾ ਹੈਪੀ ਬਰਥਡੇ ਵਾਲਾ ਕੇਕ 1 ਸਾਲ ਵਾਲਾ। ਇਹਦਾ ਜਨਮ ਦਿਨ ਮਨਾਉਣ ਦਾ ਮੇਨ ਕਾਰਨ ਇਹ ਆ ਵੀ ਇਹ ਪੰਜਾਂ ਕੱਟਿਆਂ ਦੀ ਇਕੱਲੀ ਭੈਣ ਆ। ਆਪਾਂ ਹਰੇਕ ਸਾਲ ਮੱਝ ਦੇ ਟੀਕਾ ਚੰਗਾ ਭਰਾਉਂਦੇ ਸੀ, ਪਰ ਕੱਟੇ ਦੇ ਦਿੰਦੀ ਸੀ। ਪੰਜ ਛੇ ਕੱਟੇ ਮੱਝ ਨੇ ਦਿੱਤੇ, ਫੇਰ ਜਾ ਕੇ ਕੱਟੀ ਆਈ। ਇਹ ਮਾਂ ਇਹਦੀ। ਤੇ ਕੱਟੀ ਵੀ ਇੰਨੀ ਜ਼ਿਆਦਾ ਸਿਆਣੀ ਆ, ਜਿੱਥੇ ਬਿਠਾ ਦਈਏ ਉੱਥੇ ਹੀ ਬੈਠ ਜਾਂਦੀ ਆ, ਜਿਵੇਂ ਕਹੀਏ ਉਵੇਂ ਹੀ ਕਰਦੀ ਆ। ਬਾਕੀ ਤੁਸੀਂ ਵੀਡੀਓ ਪੂਰੀ ਐਂਡ ਤੱਕ ਵੇਖਿਓ, ਤੁਹਾਨੂੰ ਸਵਾਦ ਆ ਜਾਣਾ ਪੂਰਾ ਦੇਖ ਕੇ। ਪੂਰਾ ਧੂਮ ਧਾਮ ਨਾਲ ਆਪਾਂ ਇਹਦਾ ਜਨਮ ਦਿਨ ਮਨਾਉਣਾ। ਬਾਕੀ ਜਿਹੜੇ ਵੀਰਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਹਰੇਕ ਵੀਡੀਓ ਤੁਸੀਂ ਬਾਅਦ ਚ ਦੇਖ ਸਕਦੇ ਆ। ਆਪਾਂ ਪਸ਼ੂਆਂ ਦੀਆਂ ਸਾਰੀਆਂ ਵੀਡੀਓ ਆ ਜਿਹੜੀਆਂ ਆਪਣੇ ਚੈਨਲ ਤੇ ਪਾਉਣੇ ਆ, ਤੇ ਇਹ ਵੀਡੀਓ ਦੇ ਵਿੱਚ ਵੀ ਆਪਾਂ ਅੱਗੇ ਜਾ ਕੇ ਦਿਖਾਉਣੇ ਆ। ਦੇਖੋ, ਪੂਰੀ ਖੁਸ਼ ਹੋਈ ਪਈ ਆ, ਤੜਕੇ ਦੀ ਛਾਲਾਂ ਮਾਰੀ ਜਾਂਦੀ ਆ। ਇਹਨੂੰ ਪਤਾ ਸੀ ਵੀ ਅੱਜ ਇਹਨਾਂ ਨੇ ਮੇਰਾ ਕੇਕ ਕੱਟਣਾ ਜਨਮ ਦਿਨ ਵਾਲਾ, ਤਾਂ ਕਰਕੇ ਇਹਦੀ ਮਾਂ ਵੀ ਪੂਰੀ ਖੁਸ਼ ਆ ਤੇ ਆਸੇ-ਪਾਸੇ ਵਾਲੀਆਂ ਕੱਟੀਆਂ ਵੀ ਵੇਖ ਰਹੀਆਂ ਵੀ ਅੱਜ ਸਾਨੂੰ ਵੀ ਇਹ ਜਿਹੜਾ ਕੇਕ ਖਵਾਉਣਗੇ। ਇਹਦੇ ਹੁਣ ਕੇਕ ਕੱਟਿਆ ਗਿਆ। ਕੱਟ ਦਿੱਤਾ ਆਪਾਂ ਲਾਡੋ ਦਾ ਕੇਕ। ਸਾਰੇ ਜਾਣੇ ਜਿਹੜਾ ਇਹਨੂੰ ਹੁਣ ਖਵਾ ਦਿਓ।
ਮੂੰਹ ਤੇ ਲਾ ਦੇ।
ਮਾੜਾ ਜਿਹਾ ਮੂੰਹ ਦੇ ਉੱਤੇ ਵੀ ਲਾ ਦੇ। ਕੱਟੀਆਂ ਦੀਆਂ ਜਿਹੜੀਆਂ ਮਾਵਾਂ ਉਹ ਵੀ ਵੇਖੀ ਜਾਂਦੀਆਂ। ਹਾਂ ਹਾਂ।
ਆ ਜਾ ਭੈਣੇ। ਆ ਜਾਓ, ਆ ਜਾਓ, ਆ ਜਾ।
ਕੱਟੀ ਪੂਰੀ ਖੁਸ਼ ਹੋ ਗਈ ਵੀ ਮੇਰਾ ਕੇਕ ਕੱਟਤਾ, ਹਨਾ ਜੱਗੇ? ਬਾਗੋ ਬਾਗ ਹੋਈ ਪਈ ਆ ਪੂਰੀ।
ਆ ਜਾ ਭੈਣੇ।
ਉਹ ਤੇ ਵੀ ਬੰਨ੍ਹਤੀ ਸੀ।
ਉਹਦੇ ਵੀ ਟੋਪੀ ਬੰਨ੍ਹਤੀ ਸੀ।
ਆ ਜਾ ਭੈਣੇ।
ਉਹ ਗੁੱਸੇ ਹੋ ਜਾਣਾ ਸੀ ਉਹਨੇ ਜੇ ਨਾ ਬੰਨ੍ਹਦੇ ਤਾਂ।
ਆ ਗਈ। ਤੂੰ ਕਹਿ ਹੁਣ ਸਾਰ ਕੇ ਹੈਪੀ ਬਰਥਡੇ।
ਸਾਰੇ ਜਾਣੇ ਨਾਲ ਦੀ ਨਾਲ ਕਹੀ ਜਾਓ ਹੈਪੀ ਬਰਥਡੇ।
ਹੋਰ ਕੌਣ ਕਹਿੰਦਾ? Thank you ਕਹਿੰਦੀ ਆ।
ਬਸ ਬਸ ਬਸ, ਉਹ ਖੁਸ਼ ਬਾਹਲੀ ਹੋਈ ਪਈ ਆ।
ਆ ਜਾ ਗੋਰੇ। ਮੈਨੂੰ ਵੇਖ ਕੇ ਤਾਂ ਖੁਸ਼ ਨੂੰ ਫੜਾ ਕੇ ਆ ਜਾ ਤੂੰ।
ਹਲੇ ਆਪਾਂ ਵੀ ਜਿਹੜਾ ਹੁਣ ਇਹਦਾ ਮੂੰਹ ਮਿੱਠਾ ਕਰਾ ਦਈਏ।
ਆ ਲੈ ਚੱਲ ਜਮੇ ਉੱਧਰ।
ਲੈ ਜਾ।
ਸਾਰਿਆਂ ਨੂੰ ਇੱਧਰ ਖੜ ਕੇ ਫੋਟੋ ਖਿੱਚ ਦੇ।
ਪੂਰੀਆਂ ਅੰਗੜਾਈਆਂ ਲਈ ਜਾਂਦੀ ਆ ਜਿਹੜੀ, ਕਹਿੰਦੀ ਖੁਸ਼ ਹੋ ਗਈ। ਤਿੰਨ ਚਾਰ ਦਿਨਾਂ ਤੋਂ ਜਿੱਦ ਕਰੀ ਜਾਂਦੀ ਸੀ ਵੀ ਮੇਰਾ ਕੇਕ ਕੱਟੋ, ਮੇਰਾ ਕੇਕ ਕੱਟੋ, ਜਨਮ ਦਿਨ ਆਉਣ ਵਾਲਾ। ਇੱਧਰ ਇਹਦਾ ਵੀ ਮੂੰਹ ਮਿੱਠਾ ਕਰਾਤਾ।
ਸਾਰਿਆਂ ਦੇ ਮੂੰਹ ਮਿੱਠੇ ਹੋ ਗਏ। ਤੇ ਕਮੈਂਟ ਕਰਕੇ ਦੱਸਿਓ ਤੁਸੀਂ ਕਿਵੇਂ ਲੱਗੀ ਆਪਣੀ ਕੱਟੀ, ਪੂਰੀ ਖੁਸ਼ ਹੋਈ ਆ। ਤੇ ਸਾਰੇ ਜਾਣੇ ਨੂੰ ਕਮੈਂਟ ਕਰਕੇ ਜਨਮ ਦਿਨ ਦੀਆਂ ਵੀ ਵਧਾਈਆਂ ਦਿਓ। ਧੰਨਵਾਦ।